ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਵੱਲੋਂ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਸਹਾਇਕ ਪ੍ਰੋਫੈਸਰ ਫਰੰਟ ਪੰਜਾਬ ਦੇ ਕਾਲਜਾਂ ਵਿੱਚ ਭਰਤੀ ਦੀ ਮੰਗ ਕਰ ਰਿਹਾ ਹੈ, ਪਰ ਅਦਾਲਤ ਦੇ ਹੁਕਮਾਂ ਦੇ ਚੱਲਦੇ ਇਹਨਾਂ ਦੀ ਭਰਤੀ ਤੇ ਰੋਕ ਲੱਗੀ ਹੋਈ ਹੈ, ਜਿਸ ਦੇ ਚੱਲਦੇ ਫਰੰਟ ਵੱਲੋਂ ਅੱਜ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ।
ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਸੰਗਰੂਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਦੱਸ ਦਈਏ ਕਿ ਇਹ ਪ੍ਰੋਫੈਸਰ ਪਿਛਲੇ ਲੰਬੇ ਸਮੇਂ ਤੋਂ ਨੌਕਰੀ ਦੀ ਮੰਗ ਕਰ ਰਹੇ ਸਨ ਅਤੇ ਸਰਕਾਰ ਵੱਲੋਂ ਇਹਨਾਂ ਨੂੰ ਸਰਕਾਰੀ ਕਾਲਜਾਂ ਵਿੱਚ ਨੌਕਰੀ ਵੀ ਦੇ ਦਿੱਤੀ ਗਈ ਸੀ, ਪਰ ਸੁਪਰੀਮ ਕੋਰਟ ਵੱਲੋਂ ਇਹਨਾਂ ਦੀ ਭਰਤੀ ਤੇ ਰੋਕ ਲਗਾ ਦਿੱਤੀ ਗਈ, ਜਿਸ ਦੇ ਚੱਲਦੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਨੌਕਰੀ ਤੇ ਮੁੜ ਬਹਾਲੀ ਦੀ ਮੰਗ ਕਰ ਰਹੇ ਹਨ।
ਹਾਏ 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 ਹਾਏ, ਸਿੱਖਿਆ ਮੰਤਰੀ ਹਾਏ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਬਰਬਾਦ ਕਰਨ ਵਾਲੀ ਸਰਕਾਰ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਿੱਖਿਆ ਗਰੰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੋਣਾ ਵੀ ਪਿਛਲੇ ਦਿਨੀ ਇੱਕ ਲੋਕ ਦੋਖੀ ਫੈਸਲਾ ਜਿਹੜਾ ਮੁਲਕ ਦੀ ਸਰਵਉੱਚ ਅਦਾਲਤ ਵੱਲੋਂ ਆਇਆ ਅ, ਵੀ ਜਿਹੜੀ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਪਿਛਲੇ ਪੱਚੀ ਸਾਲਾਂ ਬਾਅਦ ਭਰਤੀ ਨਿਕਲੀ ਸੀ, ਉਹ ਭਰਤੀ ਹੈ ਜਿਹੜੀ ਉਹ ਰੱਦ ਕਰ ਦਿੱਤੀ ਹੈ। ਤੇ ਅਸੀਂ ਇਸ ਫੈਸਲੇ ਨੂੰ ਇਸ ਰੂਪ ਦੇ ਵਿੱਚ ਦੇਖਦੇ ਹਾਂ ਵੀ ਇਹ ਜਿਹੜਾ ਫੈਸਲਾ ਉਹ ਇਕੱਲਾ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੇ ਵਿਰੁੱਧ ਫੈਸਲਾ ਨਹੀਂ ਹੈ, ਇਹ ਕੁੱਲ ਪੰਜਾਬੀਅਤ ਦੇ ਕੁੱਲ ਸਿੱਖਿਆ ਪ੍ਰਬੰਧ ਆ ਜਿਹੜਾ ਸਿੱਖਿਆ ਸਰਕਾਰੀ ਸਿੱਖਿਆ ਪ੍ਰਬੰਧ ਆ ਉਹਦੇ ਵਿਰੁੱਧ ਫੈਸਲਾ ਆਇਆ ਹੈ। ਕੁੱਲ ਪੰਜਾਬ ਦੇ ਗਰੀਬ ਵਿਦਿਆਰਥੀ ਜਿਹੜੇ ਉਹਨਾਂ ਕਾਲਜਾਂ ਦੇ ਵਿੱਚ ਪੜ੍ਹ ਰਹੇ ਸੀ, ਜਿੱਥੇ ਪਿਛਲੇ ਪੱਚੀ ਸਾਲਾਂ ਤੋਂ ਕੋਈ ਰ- ਨਿਯਮਤ ਜਿਹੜੀ ਭਰਤੀ ਨਹੀਂ ਹੋਈ, ਕਾਲਜਾਂ ਦੇ ਵਿੱਚ ਪ੍ਰੋਫੈਸਰ ਵੀ ਹੋਣੇ, ਅਧਿਆਪਕ ਵੀ ਹੋਣੇ ਕਾਲਜ ਸੀ ਤੇ ਉਹਨਾਂ ਦੀ ਬੜੀ ਦੁਰਦਸ਼ਾ ਸੀ। ਉਹਨਾਂ ਕਾਲਜਾਂ ਦੀ ਜਿਹੜੀ ਹੁਣ ਹਾਲਤ ਆ ਉਹ ਮੁੜ ਫਿਰ ਉਸੇ ਉਹ ਬੁਰੀ ਹਾਲਤ ਦੇ ਵਿੱਚ ਧੱਕਣ ਦੀ ਹਾਲਤ ਦੇ ਵਿੱਚ ਉਹ ਜਾ ਰਹੇ ਨੇ।
ਇਹ ਹੁਣ ਕਦੋਂ ਤੱਕ ਪ੍ਰੋਟੈਸਟ ਤੁਹਾਡਾ ਜਾਰੀ ਰਹੂਗਾ?
ਅ, ਪਹਿਲੀ ਗੱਲ ਤਾਂ ਸਾਡੀ ਇਹ ਹੈ ਵੀ ਸਾਡੀ ਜਿਹੜੀ ਇਹ ਲੜਾਈ ਹੈ, ਸਾਡਾ ਜਿਹੜਾ ਅ, ਇਹ ਸੰਗਰਾਮ ਹੈ, ਇਹ ਸੰਗਰਾਮ ਬਹੁਤ ਵੱਡਾ ਹੈ। ਅਸੀਂ ਤਾਂ ਇਸ ਸੰਗਰਾਮ ਦੇ ਵਿੱਚ ਤਾਂ ਉਮਰ ਲੜਨ ਲਈ ਤਿਆਰ ਹਾਂ, ਕਿਉਂਕਿ ਇਹ ਸੰਗਰਾਮ ਸਾਡਾ ਸਿਰਫ ਸਾਡੀ ਭਰਤੀ ਨਾਲ ਜੁੜਿਆ ਹੋਇਆ ਨਹੀਂ। ਜੇਕਰ ਇਹ ਭਰਤੀ ਪੂਰੀ ਵੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਨੇ, ਅ, ਜਿਵੇਂ ਕਿ ਨਿੱਜੀਕਰਨ ਦੇ ਖਿਲਾਫ ਲਗਾਤਾਰ ਜਿਹੜੇ ਸਰਕਾਰੀ ਕਾਲਜਾਂ ਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ ਹੈਗਾ, ਵਿਦਿਆਰਥੀਆਂ ਦੀਆਂ ਜਿਹੜੀਆਂ ਫੀਸਾਂ ਗੀਆਂ ਉਹ ਲਗਾਤਾਰ ਵਧਾਈਆਂ ਜਾ ਰਹੀਆਂ ਨੇ, ਸਰਕਾਰਾਂ ਦੀਆਂ ਜਿਹੜੀਆਂ ਗ੍ਰਾਂਟਾਂ ਨੇ ਜਿਹੜੀਆਂ ਸਰ- ਕ- ਸਰਕਾਰੀ ਕਾਲਜਾਂ ਨੂੰ ਮਿਲਣੀਆਂ ਨੇ ਉਹ ਪ- ਗ੍ਰਾਂਟਾਂ ਦੇ ਉੱਤੇ ਕੱਟ ਲਾਏ ਜਾ ਰਹੇ ਨੇ। ਨਵੀਂ ਐਜੂਕੇਸ਼ਨ ਪਾਲਿਸੀ ਦੇ ਤਹਿਤ, ਪੂਰੀ ਸਿੱਖਿਆ ਨੀਤੀ ਦੇ ਤਹਿਤ ਪੂਰੇ ਸਿੱਖਿਆ ਪ੍ਰਬੰਧ ਦਾ ਭਗਵਾਂਕਰਨ ਕੀਤਾ ਜਾ ਰਿਹਾ, ਧਰੂ ਧਰੁਵੀਕਰਨ ਕੀਤਾ ਜਾ ਰਿਹਾ, ਫਾਸੀਵਾਦ ਜਿਹੜੇ ਮ- ਨੇਮ ਨੇ ਉਹ ਲਾਗੂ ਕੀਤੇ ਜਾ ਰਹੇ ਨੇ। ਸੋ ਫਿਲਹਾਲ ਤਾਂ ਸਾਡੀ ਲੜਾਈ ਜ਼ਰੂਰ ਗਿਆਰਾਂ ਅਠਵੰਜਾ ਫਰੰਟ ਦੀ ਇਸ ਇਸ ਮੌਕੇ ਦੀ ਸਾਡੀ ਲੜਾਈ ਇਹ ਆ ਵੀ ਇਹ ਭਰਤੀ ਨੂੰ ਬਚਾਇਆ ਜਾਵੇ, ਕਿਉਂਕਿ ਇਹ ਭਰਤੀ ਬਚੂਗੀ ਤਾਂ ਹੀ ਜਿਹੜਾ ਸਾਡਾ ਸਿੱਖਿਆ ਪ੍ਰਬੰਧ ਆ, ਸਰਕਾਰੀ ਸਿੱਖਿਆ ਪ੍ਰਬੰਧ ਆ, ਉਹ ਬਚੂਗਾ। ਪਰ ਸਾਡੀ ਲੜਾਈ ਆ ਇਹ ਲੰਮੀ ਲੜਾਈ ਆ, ਅਸੀਂ ਤਾਂ ਉਮਰ ਇਸ ਲੜਾਈ ਦੇ ਲਈ ਲੜਦੇ ਰਹਾਂਗੇ।
ਅੱਜ ਇੱਕ ਦਿਨ ਦਾ ਸੰਕੇਤਿਕ ਧਰਨਾ ਹੈ ਜਾਂ ਇਹ ਲਗਾਤਾਰ ਹੁਣ ਚੱਲੂਗਾ, ਲੜੀਵਾਰ ਚੱਲੂਗਾ?
ਫਿਲਹਾਲ ਅਸੀਂ ਇਹਦੀ ਜਿਹੜੀ ਰੂਪਰੇਖਾ ਗੀ ਉਹ ਕੋਈ ਐ ਤੈਅ ਕਰਕੇ ਨਹੀਂ ਆਈ, ਇਹ ਸੰਕੇਤਕ ਹੈ, ਇਹ ਸਰਕਾਰ ਦੇ ਮਨਸ਼ਾ ਦੇ ਉੱਤੇ ਆ। ਅਸੀਂ ਤਾਂ ਇਹ ਸੰਕੇਤਕ ਧਰਨੇ ਲਾਉਣ ਦੇ ਵਾਸਤੇ ਵੀ ਸਾਨੂੰ ਤਾਂ ਕੋਈ ਲੋੜ ਨਹੀਂ ਸੀ। ਅਸੀਂ ਤਾਂ ਕਾਲਜਾਂ ਦੇ ਵਿੱਚ ਹੁਣ ਐਡਮਿਸ਼ਨਾਂ ਚੱਲ ਰਹੀਆਂ ਨੇ, ਦਾਖਲੇ ਚੱਲ ਰਹੇ ਨੇ, ਉੱਥੇ ਸਾਡੀ ਹਾਜ਼ਰੀ ਬੇਹੱਦ ਜ਼ਰੂਰੀ ਆ। ਅਸੀਂ ਹੁਣ ਲਾਮਬੰਦੀ ਕਰ ਰਹੇ ਸੀ, ਕਾਲਜਾਂ ਦੇ ਲਈ ਵਿਦਿਆਰਥੀ ਲੈ ਕੇ ਆ ਰਹੇ ਸੀ, ਪਰ ਹੁਣ ਇਸ ਪੀਕ ਮੌਕੇ ਦੇ ਉੱਤੇ ਜਦੋਂ ਐਡਮਿਸ਼ਨਾਂ ਦਾ ਸਮਾਂ ਗਾ, ਉਸ ਮੌਕੇ ਤੇ ਸਾਨੂੰ ਮਜਬੂਰ ਕੀਤਾ ਗਿਆ। ਅਸੀਂ ਮਜਬੂਰੀ 'ਚ ਇੱਥੇ ਆਏ ਆ। ਜੇ ਸਾਡੀ ਗੱਲ ਸੁਣ ਲਈ ਜਾਂਦੀ ਹੈ, ਸਾਨੂੰ ਸੀਐਮ ਪੱਧਰ ਦੀ ਮੀਟਿੰਗ ਮਿਲ ਲਈ ਜਾਂਦੀ ਹੈ, ਰਿਵਿਊ ਪਟੀਸ਼ਨ ਦਾਖਲ ਹੋ ਜਾਂਦੀ ਹੈ, ਇੰਟਰਮ ਰਿਲੀਫ ਸਾਨੂੰ ਮਿਲ ਜਾਂਦਾ, ਸਾਨੂੰ ਕੋਈ ਸ਼ੌਂਕ ਨਹੀਂ ਹੈ ਅਸੀਂ।
ਸਰ, ਇਹ ਪ੍ਰੋਟੈਸਟ ਜਿਹੜਾ ਸਾਡਾ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਦਾ ਪ੍ਰੋਟੈਸਟ ਆ। ਇਹ ਪ੍ਰੋਟੈਸਟ ਸਾਡਾ ਪਹਿਲੇ ਦਿਨ ਨਹੀਂ ਹੈਗਾ, ਅਸੀਂ ਚਾਰ ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ।
ਕਦੋਂ ਤੱਕ ਚੱਲੂਗਾ ਪ੍ਰੋਟੈਸਟ ਤੁਹਾਡਾ?
ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਜਦੋਂ ਤੱਕ ਸਰਕਾਰ ਸਾਡੀ ਨੌਕਰੀ ਸੁਰੱਖਿਅਤ ਨਹੀਂ ਕਰਦੀ, ਉਦੋਂ ਤੱਕ ਇਹ ਸੰਘਰਸ਼ ਚਾਰ ਸਾਲ ਤੋਂ ਚੱਲਦਾ ਆ ਰਿਹਾ ਤੇ ਚਾਹੇ ਸਾਨੂੰ ਚਾਰ ਸਾਲ ਹੋਰ ਚਲਾਉਣਾ ਪਵੇ, ਅਸੀਂ ਇੱਦਾਂ ਹੀ ਚੱਲਦਾ ਰਹੂਗਾ ਇਹ।
ਕੀ ਅੱਜ ਸੰਕੇਤਿਕ ਧਰਨਾ ਹੈ ਜਾਂ ਲੜੀਵਾਰ ਚੱਲੂਗਾ ਜੀ?
ਸਰ, ਕੋਈ ਸੰਕੇਤਿਕ ਨਹੀਂ ਹੈਗਾ, ਸਾਡੀ ਕਰੋ ਜਾਂ ਮਰੋ ਦੀ ਸਥਿਤੀ ਆ। ਸਾਡੇ ਕੋਲ ਗਵਾਉਣ ਲਈ ਕੁਝ ਨਹੀਂ ਹੈਗਾ ਤੇ ਅੱਜ ਅਸੀਂ ਪੂਰੇ ਆਪਣੇ ਜੋ ਸਰਕਾਰ ਨੇ ਕਰਨਾ, ਸਰਕਾਰ ਨੇ ਪੁਲਿਸ ਪ੍ਰਸ਼ਾਸਨ ਖੜਾ ਕੀਤਾ ਆ, ਸਰਕਾਰ ਨੇ ਸਾਨੂੰ ਜੇਲ੍ਹਾਂ 'ਚ ਪਾਉਣਾ, ਸਰਕਾਰ ਨੇ ਸਾਡੇ ਡਾਂਗਾਂ ਮਾਰਨੀਆਂ, ਜੋ ਮਰਜ਼ੀ ਕਰ ਲੈਣ, ਪਰ ਅਸੀਂ ਜਦੋਂ ਤੱਕ ਸਰਕਾਰ ਸਾਡੀ ਜਿਹੜੀ ਆ ਗੱਲ ਨੂੰ ਨਹੀਂ ਸੁਣਦੀ, ਉਦੋਂ ਤੱਕ ਅਸੀਂ ਇੱਥੋਂ ਨਹੀਂ ਹਿੱਲਾਂਗੇ।